ਹਾਂਜੀ, ਸਾਰੇ ਹੀ ਸਤਿਕਾਰਯੋਗ ਪੰਜਾਬੀਆਂ ਨੂੰ RACHHPAL SINGH GALIB ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ, ਜੈ ਭੀਮ, ਜੈ ਭਾਰਤ। ਹਾਂਜੀ ਸਤਿਕਾਰਯੋਗ ਸਾਥੀਓ, ਆਪਾਂ ਨੂੰ ਸਾਰਿਆਂ ਨੂੰ ਹੀ ਪਤਾ ਹੈਗਾ ਕਿ ਪੂਰੇ ਦੇਸ਼ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਦਾ ਜਿਹੜਾ ਮਿਆਰ ਆ, ਉਹ ਦਿਨੋਂ ਦਿਨ ਅੱਗੇ ਦੀ ਅੱਗੇ ਉੱਭਰ ਰਿਹਾ ਹੈਗਾ ਅਤੇ ਉਸੇ ਸੰਬੰਧ ਦੇ ਵਿੱਚ ਪੰਜਾਬ ਦੇ ਵਿੱਚ ਵੀ ਪੂਰਾ ਅਖਾੜਾ ਜਿਹੜਾ ਭਖ ਚੁੱਕਿਆ ਅਤੇ ਅਕਸਰ ਸੋਸ਼ਲ ਮੀਡੀਆ 'ਤੇ ਵੀ ਦੇਖਦੇ ਹਾਂ ਅਤੇ ਗਰਾਊਂਡ ਲੈਵਲ 'ਤੇ ਵੀ ਦੇਖਦੇ ਹਾਂ ਵੀ ਜਿਹੜੇ ਲੋਕ ਸਾਨੂੰ ਮਤਲਬ ਕਿ ਹਮੇਸ਼ਾ ਟਾਰਗੇਟ ਕਰਦੇ ਆ ਕਿ ਤੁਸੀਂ ਸੋਸ਼ਲ ਮੀਡੀਆ ਦੇ ਉੱਪਰ ਜਾਤੀਵਾਦ ਫੈਲਾਉਂਦੇ ਹੋ, ਤੁਸੀਂ ਜਾਤ ਦੀ ਗੱਲ ਕਰਦੇ ਹੋ, ਜਾਤ ਪਾਤ ਪੰਜਾਬ 'ਚ ਹੈ ਨਹੀਂ। ਅਤੇ ਅੱਜ ਹੁਣ ਮੈਂ ਦੇਖਦਾ ਹੁੰਦਾ ਕਿ ਅੱਜ ਉਹ ਲੋਕ ਕਿਹੜੀ ਜਾਤੀ ਦੇ ਨਾਲ ਤੁਰੇ ਹੋਏ ਆ, ਕਿਉਂਕਿ ਉਹਨਾਂ ਦੇ ਖੋਪਰ ਦੇ ਵਿੱਚ ਜਾਤੀਵਾਦ ਦਾ ਜ਼ਹਿਰ ਇੰਨਾ ਭਰਿਆ ਹੋਇਆ ਹੈ ਵੀ ਉਹ ਆਪਣੇ ਆਪ ਨੂੰ ਮਤਲਬ ਅਪਮਾਨਿਤ ਸਮਝਦੇ ਆ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾਉਣ ਲਈ, ਬਹੁਜਨ ਸਮਾਜ ਪਾਰਟੀ ਦਾ ਨਾਂ ਲੈਣ ਲਈ ਵੀ। ਬਹੁਤ ਸਾਰੇ ਸਾਥੀਆਂ ਨੂੰ ਮੈਂ ਨਿੱਜੀ ਤੌਰ 'ਤੇ ਮਿਲਿਆ, ਮੈਂ ਉਹਨਾਂ ਨੂੰ ਕਿਹਾ ਵੀ ਭਾਈ ਤੁਸੀਂ ਤਾਂ ਸਾਡੇ 'ਤੇ ਟੈਗ ਲਾਉਂਦੇ ਹੋ, ਜੇਕਰ ਅਸੀਂ ਦਲਿਤ, ਪਛੜਾ ਜਾਂ ਇਨਸਾਫ ਪਸੰਦ ਜਿਹੜੇ ਜਨਰਲ ਸਮਾਜ ਦੇ ਲੋਕ ਆ, ਜੇ ਉਹਨਾਂ ਦੀ ਗੱਲ ਕਰਦੇ ਹਾਂ ਤਾਂ ਤੁਸੀਂ ਸਾਨੂੰ ਕਹਿੰਦੇ ਤੁਸੀਂ ਜਾਤੀਵਾਦ ਫੈਲਾਉਂਦੇ ਆ। ਤਾਂ ਹੁਣ ਭਾਈ ਤੁਹਾਡੇ ਕੋਲੇ ਮੌਕਾ ਹੈ ਅਤੇ ਤੁਸੀਂ ਉਸ ਪਾਰਟੀ ਦੇ ਨਾਲ ਖੜ੍ਹੋ ਜਿਹੜੀ ਪਾਰਟੀ ਗੁਰੂ ਗ੍ਰੰਥ ਸਾਹਿਬ ਨੂੰ ਆਪਣਾ ਚੋਣ ਮੈਨੀਫੈਸਟੋ ਮੰਨਦੀ ਹੈ। ਤਾਂ ਫਿਰ ਟਿੱਚਰਾਂ ਕਰਦੇ ਆ, ਹੱਸਦੇ ਆ, ਹੈ ਨਾ, ਮਤਲਬ ਜਿਵੇਂ ਜਿਵੇਂ ਚਟਕਾਰਾਂ ਜਿਹੀਆਂ ਨਹੀਂ ਕਰਨੀਆਂ ਹੁੰਦੀਆਂ ਕਿਸੇ ਨੂੰ ਅਪਮਾਨਿਤ ਕਰਨ ਲਈ, ਤਾਂ ਫਿਰ ਉੱਥੋਂ ਉਹਨਾਂ ਦੀ ਮਾਨਸਿਕਤਾ ਪਤਾ ਲੱਗਦੀ ਕਿ ਇਹਨਾਂ ਦੇ ਖੋਪਰ ਦੇ ਵਿੱਚ ਕਿੰਨੀ ਜ਼ਹਿਰ ਭਰੀ ਹੋਈ ਆ ਸਾਡੇ ਪ੍ਰਤੀ। ਪਰ ਸਾਨੂੰ ਦੁੱਖ ਆ ਜਿਹੜਾ ਉਹਨਾਂ 'ਤੇ ਸਾਨੂੰ ਇਤਰਾਜ਼ ਬਹੁਤ ਘੱਟ ਆ, ਕਿਉਂਕਿ ਉਹਨਾਂ ਦੀ ਤਾਂ ਮਾਨਸਿਕਤਾ ਹੈ, ਉਹਨਾਂ ਨੇ ਕੰਮ ਕਰਨਾ ਹੈ, ਉਹਨਾਂ ਦੀ ਇਹ ਡਿਊਟੀ ਆ। ਸਾਨੂੰ ਸਭ ਤੋਂ ਵੱਧ ਜਿਹੜਾ ਗਿਲਾ ਹੈ ਉਹ ਸਾਡੇ ਭਾਈਚਾਰੇ 'ਤੇ ਆ, ਦਲਿਤ ਸਮਾਜ 'ਤੇ, ਪਛੜੇ ਸਮਾਜ 'ਤੇ, ਇਨਸਾਫ ਪਸੰਦ ਜਨਰਲ ਸਮਾਜ 'ਤੇ। ਉਹ ਕਿਉਂ ਨਹੀਂ ਬੰਦੇ ਬਣਦੇ? ਜੇਕਰ ਇਹ ਬੰਦੇ ਬਣ ਜਾਣ ਤਾਂ ਜਿਹੜੇ ਸਾਨੂੰ ਟਿੱਚਰਾਂ ਕਰਦੇ ਆ, ਮਖੌਲ ਕਰਦੇ ਆ, ਝੇਡਾਂ ਕਰਦੇ ਆ, ਉਹਨਾਂ ਦੀ ਔਕਾਤ ਹੀ ਨਹੀਂ ਇਹ ਗੱਲਾਂ ਕਰ ਜਾਣ।
ਕਿਉਂਕਿ ਉਹਨਾਂ ਦੀ ਗਿਣਤੀ ਹੈ ਨਹੀਂ ਸਾਡੇ ਬਰਾਬਰ। ਸਾਹਿਬ ਸ੍ਰੀ ਕਾਂਸ਼ੀ ਰਾਮ ਸਾਹਿਬ ਜੀ ਕਹਿੰਦੇ ਸੀਗੇ ਕਿ ਵੋਟ ਹਮਾਰਾ ਰਾਜ ਤੁਮਾਰਾ ਨਹੀਂ ਚਲੇਗਾ, ਨਹੀਂ ਚਲੇਗਾ। ਪਰ ਮੈਂ ਤਾਂ ਦੇਖਦਾ 75 ਸਾਲਾਂ ਤੋਂ ਵੋਟਾਂ ਸਾਡੀਆਂ ਤੇ ਰਾਜ ਇਹ ਕਰੀ ਜਾਂਦੇ ਆ। ਮੈਂ ਲੋਕ ਸਭਾ ਹਲਕਾ ਲੁਧਿਆਣੇ ਦੀ ਗੱਲ ਕਰਦਾ ਸਪੈਸ਼ਲੀ ਤੌਰ 'ਤੇ, ਵੈਸੇ ਤਾਂ ਮੈਂ ਸਾਰੇ ਪੰਜਾਬ ਦੀ ਕੀਤੀ ਸੀ ਗੱਲ। ਇੱਕ ਉਹ ਰਾਜਸਥਾਨ ਦੇ ਬਾਰਡਰ ਤੋਂ ਲਿਆ ਕੇ ਖੜ੍ਹਾ ਕਰਤਾ ਇੱਥੇ ਖੂਨੀ ਪੰਜੇ ਵਾਲਿਆਂ ਨੇ, ਉਹ ਰਾਜਸਥਾਨ ਦੇ ਬਾਰਡਰ ਤੋਂ ਉੱਥੋਂ ਲਿਆ ਕੇ ਖੜ੍ਹਾ ਕਰਤਾ। ਕਿਉਂ? ਕਿਉਂਕਿ ਇਹਨਾਂ ਨੂੰ ਪਤਾ ਹੈ ਵੀ ਇਹਨਾਂ ਲੋਕਾਂ ਨੇ ਕਮਲੇ ਹੋ ਕੇ ਵੋਟਾਂ ਇਹਨੂੰ ਪਾ ਦੇਣੀਆਂ, ਇਸ ਕਰਕੇ ਉਹਨਾਂ ਨੂੰ ਕੋਈ ਪਰਵਾਹ ਹੀ ਨਹੀਂ। ਉਹ ਜਿੱਥੋਂ ਲਿਆਉਂਦੇ ਆ, ਹੈਂ, ਉੱਥੋਂ ਲਿਆ ਕੇ ਖੜ੍ਹਾ ਕਰ ਦਿੰਦੇ। ਸਾਡੇ ਪੰਜਾਬ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ ਜੀ ਆਪਣੇ ਹਲਕੇ ਅਨੰਦਪੁਰ ਸਾਹਿਬ ਤੋਂ ਗਿਣਾਉਂਦੇ ਆ। ਇੱਕ ਨੂੰ ਇੱਥੋਂ ਆਹ ਬੌਕਰ ਵਾਲਿਆਂ ਨੇ ਲਿਆ ਕੇ ਮੱਧ ਪ੍ਰਦੇਸ਼ ਤੋਂ, ਦੇਖੋ ਮੱਧ ਪ੍ਰਦੇਸ਼ ਤੋਂ ਲਿਆ ਕੇ ਅਨੰਦਪੁਰ ਸਾਹਿਬ ਖੜ੍ਹੇ ਕਰਤਾ। ਤੇ ਆਹ ਖੂਨੀ ਪੰਜੇ ਵਾਲਿਆਂ ਨੇ ਇੱਥੋਂ ਦੂਜੇ ਕਰਤਾ ਲਿਜਾ ਕੇ ਸੰਗਰੂਰ ਤੋਂ, ਹੈ ਨਾ, ਤੇ ਅਕਾਲੀਆਂ ਨੇ ਲਿਜਾ ਕੇ ਪਟਿਆਲੇ ਕਰਤਾ। ਕਿਉਂਕਿ ਉਹਨਾਂ ਨੂੰ ਇਹ ਆ, ਇਹਨਾਂ ਪਾਰਟੀਆਂ ਨੂੰ ਪਤਾ ਹੈ ਕਿ ਇਹ ਜਿਹੜੇ ਦਲਿਤ ਪਛੜਾ ਸਮਾਜ ਦੇ, ਮਤਲਬ ਇਨਸਾਫ ਪਸੰਦ ਜਨਰਲ ਸਮਾਜ ਦੇ ਲੋਕ ਆ, ਵੀ ਇਹ ਇਹੋ ਜਿਹੇ ਆ ਵੀ ਇਹਨਾਂ ਨੂੰ ਕੋਈ ਮਾੜਾ ਮੋਟਾ ਲਾਲਚ ਦੇ ਦਿਓ, ਮਾੜਾ ਮੋਟਾ ਲਾਰਾ ਜਿਹਾ ਲਾ ਦਿਓ, ਤਾਂ ਇਹਨਾਂ ਨੇ ਉੱਧਰ ਹੀ ਹੋ ਪੈਣਾ। ਅੱਜ ਅਸੀਂ ਬਾਰ-ਬਾਰ ਬੇਨਤੀਆਂ ਕਰਦੇ ਹਾਂ ਸਾਡੇ ਸਮਾਜ ਨੂੰ ਕਿ ਅੱਜ ਤੁਹਾਡੇ ਕੋਲੇ ਮੌਕਾ ਹੈ, ਮਜ਼ਦੂਰ ਵਰਗ ਨੂੰ ਕਹਿੰਦੇ ਹਾਂ, ਅੱਜ ਤੁਹਾਡੇ ਕੋਲੇ ਮੌਕਾ ਹੈ। ਜੇਕਰ ਤੁਸੀਂ ਅੱਜ ਮੰਗਣ ਵਾਲੇ ਬਣਨ ਦੀ ਬਜਾਏ ਵੰਡਣ ਵਾਲੇ ਬਣਨਾ ਚਾਹੁੰਦੇ ਹੋ, ਤਾਂ ਅੱਜ ਤੁਹਾਨੂੰ ਹਾਥੀ ਚੋਣ ਨਿਸ਼ਾਨ ਤੋਂ ਸਿਵਾਏ ਕੁਝ ਨਹੀਂ ਦਿਸਣਾ ਚਾਹੀਦਾ। ਨਹੀਂ ਤਾਂ ਜਿਵੇਂ ਅਸੀਂ ਦੇਖਦੇ ਹਾਂ 40-45 ਸਾਲ ਤੋਂ ਤਾਂ ਮੈਂ ਹੀ ਦੇਖੀ ਜਾਂਦਾ, ਵੋਟਾਂ ਆਉਂਦੀਆਂ ਏ, ਉਦੋਂ ਭੱਜ ਭੱਜ ਕੇ ਵੋਟਾਂ ਜਿਹੜੀਆਂ ਆਪਣੇ ਦੁਸ਼ਮਣਾਂ ਨੂੰ ਪਾ ਕੇ ਉਹਨਾਂ ਨੂੰ ਸਿਰ 'ਤੇ ਬਿਠਾਉਂਦੇ ਆ ਅਤੇ ਬਾਅਦ 'ਚ 5 ਸਾਲ ਚੀਕਾਂ ਮਾਰੀ ਜਾਂਦੇ ਆ, ਚੰਘਾੜਾ ਮਾਰੀ ਜਾਂਦੇ ਆ ਅਤੇ ਮਤਲਬ ਬੁਰਾ ਹਾਲ। ਉਦੋਂ ਫਿਰ ਕਹਿਣਗੇ ਬਹੁਜਨ ਸਮਾਜ ਪਾਰਟੀ ਕਿੱਥੇ ਆ, ਸਾਡੀ ਮਦਦ ਨਹੀਂ ਕਰਦੀ। ਭਾਵੇਂ ਬਹੁਜਨ ਸਮਾਜ ਪਾਰਟੀ ਇਹਨਾਂ ਦੇ ਦੁੱਖ ਦਰਦ ਦੇ ਵਿੱਚ ਭੱਜ ਕੇ ਜਾ ਕੇ ਸ਼ਰੀਕ ਹੁੰਦੀ ਹੈ, ਪਰ ਜਦੋਂ ਵੋਟਾਂ ਆਉਂਦੀਆਂ ਉਦੋਂ ਇਹਨਾਂ ਨੂੰ ਬਹੁਜਨ ਸਮਾਜ ਪਾਰਟੀ ਨਹੀਂ ਦੀਂਹਦੀ। ਸੋ ਮੇਰੀ ਉਹਨਾਂ ਨੂੰ ਬੇਨਤੀ ਆ, ਇੱਕ ਤਾਂ ਜਿਹੜੇ ਘੜੰਮ ਚੌਧਰੀ ਜਿਹੜੇ ਸਾਨੂੰ ਕਹਿੰਦੇ ਆ ਕਿ ਤੁਸੀਂ ਜਾਤ ਪਾਤ ਫੈਲਾਉਂਦੇ ਹੋ, ਅਗਰ ਤੁਸੀਂ ਜਾਤ ਪਾਤ ਨੂੰ ਕਹਿੰਦੇ ਆ ਵੀ ਜਾਤ ਪਾਤ ਨਹੀਂ, ਤਾਂ ਬਹੁਜਨ ਸਮਾਜ ਪਾਰਟੀ ਦੇ ਉਮੀਦਵਾਰਾਂ ਦੀ ਮਦਦ ਕਰੋ ਇਸ ਵਾਰ। ਕਰੋ ਇਹਨਾਂ ਇਸ ਗੱਲ ਦਾ ਦੂਜਾ ਨਿਤਾਰਾ ਕਿ ਤੁਸੀਂ ਨਾਅਰਾ ਲਾਇਆ ਸੀ ਸਾਨੂੰ ਵਰਤਣ ਦੀ ਖਾਤਰ, ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ। ਅੱਜ ਤੁਹਾਡੀ ਕਿਸਾਨ ਮਜ਼ਦੂਰ ਏਕਤਾ ਕਿੱਥੇ ਗਈ ਬਈ?
ਜੋ ਤਾਂ ਸਾਨੂੰ ਵਰਤਣਾ ਸੀ, ਉਹ ਤਾਂ ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਤੇ ਜਦੋਂ ਅੱਜ ਸੱਤਾ ਦਾ ਮੌਕਾ ਆਇਆ ਤਾਂ ਆਪਣਿਆਂ ਦੇ ਨਾਲ ਹੀ ਖੜ੍ਹੇ। ਜਾਤੀ ਦੇਖ ਕੇ ਖੜ੍ਹਦੇ ਆ ਇਹ ਲੋਕ, ਪਰ ਸਾਡੇ ਲੋਕ ਐਡੇ ਭੋਲੇ ਭਾਲੇ ਕਹਿ ਲਓ, ਬੇਵਕੂਫ ਕਹਿ ਲਓ, ਜਾਂ ਮਤਲਬ ਇਹਨਾਂ ਨੂੰ ਸਮਝ ਨਹੀਂ, ਇਹ ਉਹਨਾਂ ਨਾਲ ਖੜ੍ਹਦੇ ਆ। ਮੈਂ ਹਰ ਇੱਕ ਨੂੰ ਕਹਿੰਦਾ ਹੁੰਦਾ ਵੀ ਤੁਸੀਂ ਜਿਹੜਾ ਤੁਹਾਡਾ ਸਭ ਤੋਂ ਵੱਡਾ ਨਜ਼ਦੀਕੀ ਦੋਸਤ ਆ, ਉਹਨੂੰ ਇੱਕ ਵਾਰੀ ਇਹ ਕਹਿ ਕੇ ਦੇਖੋ ਕਿ ਯਾਰ ਤੂੰ ਵੋਟ ਮੇਰੇ ਕਹੇ 'ਤੇ ਪਾ ਦੇ, ਜਿਹਨੂੰ ਮਰਜ਼ੀ ਪਵਾ ਕੇ ਦੇਖ ਲਓ ਵੀ ਵੋਟ ਯਾਰ ਇਸ ਵਾਰ ਮੈਨੂੰ ਪਵਾ ਕੇ ਦੇਖ ਲਓ। ਹਾਂ, ਇਹ ਗੱਲ ਵੱਖਰੀ ਹੈ ਕਿ ਰਿਜ਼ਰਵ ਸੀਟਾਂ 'ਤੇ ਤਾਂ ਇਹਨਾਂ ਨੂੰ ਸਾਨੂੰ ਵੋਟਾਂ ਪਾਉਣੀਆਂ ਹੀ ਪੈਂਦੀਆਂ, ਕਿਉਂਕਿ ਰਿਜ਼ਰਵ ਸੀਟਾਂ 'ਤੇ ਹੋਰ ਕੋਈ ਉਮੀਦਵਾਰ ਤਾਂ ਖੜ੍ਹਦਾ ਹੀ ਨਹੀਂ, ਉਹ ਐਸਸੀ ਸਮਾਜ ਦੇ ਬੰਦੇ ਹੀ ਹੁੰਦੇ ਆ। ਅਤੇ ਬੀਸੀ ਸਮਾਜ ਦੀ ਵੀ ਬੜੀ ਵੱਡੀ ਪ੍ਰੋਬਲਮ ਆ, ਕਿਉਂਕਿ ਬੀਸੀ ਸਮਾਜ ਦੀ ਪ੍ਰੋਬਲਮ ਆ ਵੀ ਇਹ ਥੋੜ੍ਹੇ ਜਿਹੇ ਆਰਥਿਕ ਤੌਰ 'ਤੇ ਸੰਪੰਨ ਲੋਕ ਆ। ਹੁਣ ਬਹੁਜਨ ਸਮਾਜ ਪਾਰਟੀ ਨੇ ਲੋਕ ਸਭਾ ਹਲਕਾ ਲੁਧਿਆਣਾ ਤੋਂ ਰਾਮਗੜ੍ਹੀਆ ਪਰਿਵਾਰ ਦੇ ਵਿੱਚੋਂ ਜਿਹੜੇ ਤਰਖਾਣ ਸਿੱਖ ਹੁੰਦੇ ਨੇ, ਮਿਸਤਰੀ ਸਿੱਖ ਹੁੰਦੇ ਨੇ, ਉਹਨਾਂ ਨੂੰ ਟਿਕਟ ਦਿੱਤੀ ਆ, ਔਰ ਕਈ ਵਾਰੀ ਬਹੁਜਨ ਸਮਾਜ ਪਾਰਟੀ ਟਿਕਟ ਦੇ ਚੁੱਕੀ ਆ। ਪਰ ਮੈਂ ਦੇਖਿਆ ਕਿ ਰਾਮਗੜ੍ਹੀਏ ਪਰਿਵਾਰ ਵੀ ਆਪਣੇ ਲੋਕਾਂ ਦੇ ਨਾਲ ਨਹੀਂ ਖੜ੍ਹਦੇ। ਅਗਰ ਜੇ ਇਹ ਖੁਦ ਹੀ ਆਪਣੇ ਹੀ ਬੰਦੇ ਨਾਲ ਖੜ੍ਹ ਜਾਣ ਤਾਂ ਮੈਂ ਕਹਿੰਦਾ ਕੋਈ ਤਾਕਤ ਨਹੀਂ ਵੀ ਇਹਨਾਂ ਨੂੰ ਸੱਤਾ ਦੇ ਵਿੱਚੋਂ ਆਉਣ ਤੋਂ ਕੋਈ ਰੋਕ ਸਕੇ। ਨਹੀਂ ਤਾਂ ਮੈਂ ਦੇਖਦਾ ਮੈਂ ਕਿਸੇ ਦੇ ਮਤਲਬ ਇਸ ਵਾਰ ਤਾਂ ਮੈਂ ਦੇਖਿਆ ਹੈਗਾ ਗਿਆਨੀ ਜੈਲ ਸਿੰਘ ਜੀ ਦਾ ਜਿਹੜਾ ਹੈਗਾ ਪੋਤਾ ਜਾਂ ਕੁਛ ਵੀ ਹੋ ਸਕਦਾ, ਜਿਹੜਾ ਸਪੀਕਰ ਆ ਵਿਧਾਨ ਸਭਾ ਹਲਕੇ ਦੇ ਵਿੱਚ, ਇੱਕ ਦੋ ਹੋਰ ਮੈਂ ਦੇਖਿਆ ਵੀ ਨਾਂ ਹੈਗੇ ਨੇ ਜਿਹੜੇ ਐਮਐਲਏ ਬਣੇ। ਨਹੀਂ, ਮੈਂ ਇਹਨਾਂ ਦੀ ਜਾਤ ਦਾ ਕਿਤੇ ਕੋਈ ਮੈਂਬਰ ਬਣਿਆ ਨਹੀਂ ਦੇਖਿਆ, ਪਰ ਇਹ ਵੀ ਭੱਜ ਭੱਜ ਕੇ ਵੋਟਾਂ ਦੁਸ਼ਮਣ ਨੂੰ ਪਾਉਂਦੇ ਆ, ਆਪਦੇ ਬੰਦੇ ਨਾਲ ਨਹੀਂ ਖੜ੍ਹਦੇ। ਮੇਰੀ ਉਹਨਾਂ ਨੂੰ ਵੀ ਬੇਨਤੀ ਹੈ ਕਿ ਜੇਕਰ ਆਪਣੇ ਵਿੱਚ ਅਣਖ, ਗੈਰਤ ਅਤੇ ਦੂਸਰਾ ਗੜਸ ਆ ਤਾਂ ਤੁਸੀਂ ਆਪਣੇ ਬੰਦੇ ਨਾਲ ਖੜੋ ਯਾਰ, ਅਸੀਂ ਤੁਹਾਡਾ ਸਾਥ ਦੇਣ ਲਈ ਤਿਆਰ ਹਾਂ। ਬਹੁਜਨ ਸਮਾਜ ਕਿਤੇ ਇਕੱਲਾ ਇਹ ਐਸਸੀ ਸਮਾਜ ਦਾ ਨਹੀਂ ਗਾ, ਬਹੁਜਨ ਸਮਾਜ ਦੇ ਵਿੱਚ SC, ST, BC, OBC, minority ਸਮਾਜ ਆਉਂਦਾ। 85% ਤਾਂ ਬਣਦੇ ਆ, ਇਕੱਲੇ ਕੋਈ ਮਜ਼੍ਹਬੀ ਵਾਲਮੀਕੀ ਜਾਂ ਰਮਦਾਸੀਆਂ ਨਾਲ ਨਹੀਂ ਬਹੁਜਨ ਸਮਾਜ ਬਣ ਜਾਂਦਾ। ਪਰ ਤੁਸੀਂ ਵੀ ਉਹਨਾਂ ਦੇ ਰਾਹਾਂ 'ਤੇ ਤੁਰਦੇ ਹੋ ਅਤੇ ਇਸ ਕਰਕੇ ਸਾਨੂੰ ਤੁਹਾਡੇ 'ਤੇ ਵੀ ਇਤਰਾਜ਼ ਆ। ਪਰ ਹੁਣ ਜੇਕਰ ਤੁਹਾਡੇ ਕੋਲੇ ਮੌਕਾ ਹੈ, ਅਸੀਂ ਪਹਿਲਾਂ ਵੀ ਬਹੁਜਨ ਸਮਾਜ ਪਾਰਟੀ ਨੇ ਲੋਕ ਸਭਾ ਹਲਕਾ ਲੁਧਿਆਣਿਆਂ ਤੋਂ ਰਾਮਗੜ੍ਹੀਆ ਪਰਿਵਾਰ 'ਚੋਂ ਉਮੀਦਵਾਰ ਉਤਾਰੇ ਆ, ਇਸ ਵਾਰ ਵੀ ਉਤਾਰਿਆ, ਔਰ ਸਭ ਤੋਂ ਵਧੀਆ ਨੇਕ ਇਨਸਾਨ, ਵਧੀਆ ਪੰਜਾਂ ਕਕਾਰਾਂ ਦਾ ਧਾਰਨੀ, ਬੇਹੱਦ ਸ਼ਰੀਫ ਵਿਅਕਤੀ, ਇਹ ਜਿੰਨਾ ਸਾਰਾ ਲੁੱਚੜ ਲਾਣਾ ਉਹਨਾਂ ਤੋਂ ਸਭ ਤੋਂ ਵਧੀਆ ਵਿਅਕਤੀ ਇਹ ਕੈਂਡੀਡੇਟ ਆ। ਤੇ ਦਿਓ ਸਾਥ ਯਾਰ, ਕਿੱਡੀ ਗੱਲ ਆ।
ਅਸੀਂ ਨਹੀਂ ਜਿੱਤ ਸਕਦੇ? ਵੋਟਾਂ ਸਾਡੀਆਂ ਤੇ ਅਸੀਂ ਕਹਿ ਦਿੰਦੇ ਆ ਯਾਰ ਅਸੀਂ ਜਿੱਤਣਾ ਨਹੀਂ। ਉਹ ਯਾਰ ਦੁਰ ਫਿੱਟੇ ਮੂੰਹ ਤੁਹਾਡੇ, ਜੇਕਰ ਤੁਹਾਡੇ ਵਿੱਚ ਇੰਨਾ ਹੀ ਸੈਲਫ ਕੌਨਫੀਡੈਂਸ ਨਹੀਂ, ਤੁਸੀਂ ਆਪਣੇ ਆਪ ਨੂੰ ਦੂਜੇ 'ਤੇ ਨਾ ਸਿੱਟੋ ਕਿ ਲੋਕ ਨਹੀਂ ਸੁਧਰਦੇ, ਫਲਾਨੇ ਨਹੀਂ ਸੁਧਰਦੇ। ਤੁਸੀਂ ਆਪਣੇ ਆਪ 'ਤੇ ਕਰੋ ਵੀ ਮੈਂ ਬਹੁਜਨ ਸਮਾਜ ਪਾਰਟੀ ਨੂੰ ਆਪਣੀ ਤੇ ਆਪਣੇ ਪਰਿਵਾਰ ਦੀ ਵੋਟ ਪਾਉਣੀ ਹੈ ਤੇ ਆਪਣੇ ਰਿਸ਼ਤੇਦਾਰਾਂ ਨੂੰ ਫੋਨ ਕਰ ਕਰਕੇ ਕਹਿਣਾ ਕਿ ਇਸ ਵਾਰ ਭਾਈ ਬਹੁਜਨ ਸਮਾਜ ਪਾਰਟੀ ਦਾ ਸਾਥ ਦਿਓ। ਕਿਉਂ ਨਾ ਜਿੱਤਾਂਗੇ ਵੀ ਅਸੀਂ, ਜਦੋਂ ਵੋਟਾਂ ਹੀ ਸਾਡੀਆਂ, ਇਹਨਾਂ ਦੀਆਂ ਤਾਂ ਵੋਟਾਂ ਹੀ ਹੈ ਨਹੀਂ ਜਿਹੜੇ ਤੁਹਾਡੇ 'ਤੇ ਰਾਜ ਕਰਦੇ ਆ। ਦੂਜੀ ਗੱਲ ਇੱਕ ਮੈਂ ਕਹਿਣੀ ਚਾਹੁੰਦਾ, ਜਿਹੜੇ ਸਾਨੂੰ 12 ਮਹੀਨੇ, ਮਤਲਬ 30 ਦਿਨ, 24 ਘੰਟੇ ਕਿਉਂਕਿ ਮੈਂ ਮਜ਼੍ਹਬੀ ਸਿੱਖ ਪਰਿਵਾਰ ਦੇ ਨਾਲ ਸੰਬੰਧਿਤ ਹਾਂ, ਜਿਹੜੇ ਸਾਨੂੰ 24 ਘੰਟੇ ਉੱਠਦੇ ਬੈਠਦੇ ਸਾਡੀ ਮਜ਼੍ਹਬੀ ਸਿੱਖ ਵਾਲਮੀਕਨ ਕੌਮ ਦੇ ਲੋਕ ਇਹ ਪਾਠ ਪੜ੍ਹਾਉਂਦੇ ਰਹਿੰਦੇ ਆ, ਭੜਕਾਉਂਦੇ ਰਹਿੰਦੇ ਆ, ਉਹ ਸਾਡੇ ਹੱਕ ਚਮਾਰ ਖਾ ਗਏ, ਸਾਡੇ ਹੱਕ ਰਵਿਦਾਸੀਏ ਖਾ ਗਏ, ਉਹ ਸਾਡੀ ਫਲਾਨਾ ਖਾ ਗਏ। ਅੱਜ ਉਹਨਾਂ ਲੋਕਾਂ ਨੂੰ ਦੇਖੋ ਕਿ ਉਹ ਕਿਹਨਾਂ ਨਾਲ ਖੜ੍ਹੇ ਆ। ਵੋਟਾਂ ਮੌਕੇ ਹਮੇਸ਼ਾ ਇਹ ਰਮਦਾਸੀਆਂ ਨਾਲ ਖੜ੍ਹਦੇ ਆ, ਉਹਨਾਂ ਰਮਦਾਸੀਆਂ ਨਾਲ ਜਿਹੜੇ ਗੈਰ ਬਹੁਜਨ ਸਮਾਜ ਪਾਰਟੀ ਦੇ ਬੰਦੇ ਆ। ਬਹੁਜਨ ਸਮਾਜ ਪਾਰਟੀ ਦੇ ਜਿਹੜੇ ਉਮੀਦਵਾਰ ਰਮਦਾਸੀਏ, ਉਹਨਾਂ ਨਾਲ ਨਹੀਂ ਖੜ੍ਹਦੇ, ਪਰ ਜਿਹੜੇ ਕਾਂਗਰਸ ਦੇ, ਭਾਜਪਾ ਦੇ, ਝਾੜੂ ਵਾਲਿਆਂ ਦੇ, ਅਕਾਲੀਆਂ ਦੇ, ਉਹਨਾਂ ਨਾਲ 24 ਘੰਟੇ ਉਹਨਾਂ ਦੀ ਕੰਪੇਨ ਦੇ ਆਗੂ ਬਣੇ ਹੋਏ ਆ। ਉਹ ਦੇਖੋ ਤੁਹਾਨੂੰ ਭੜਕਾਉਂਦੇ ਆ, ਉਹ ਤੁਹਾਨੂੰ ਭੜਕਾ ਕੇ ਆਪਣੇ ਮਕਸਦ ਪੂਰੇ ਕਰਦੇ ਆ। ਚਾਹੇ ਉਹ ਮੁਲਾਜ਼ਮ ਨੇ, ਚਾਹੇ ਉਹ ਮੁਲਾਜ਼ਮ ਤੋਂ ਅਸਤੀਫਾ ਦੇ ਚੁੱਕੇ ਨੇ ਜਾਂ ਉਹ ਰਿਟਾਇਰ ਹੋ ਚੁੱਕੇ ਨੇ, ਉਹ ਚਾਹੁੰਦੇ ਨੇ ਕਿ ਮਰਦੇ ਦਮ ਤੱਕ ਉਹ ਰਿਜ਼ਰਵੇਸ਼ਨ ਦਾ ਲਾਭ ਉਠਾਉਂਦੇ ਰਹਿਣ। ਪਹਿਲਾਂ ਨੌਕਰੀ 'ਚ ਰਿਜ਼ਰਵੇਸ਼ਨ ਲੈ ਲਈ, ਹੁਣ ਰਾਜਨੀਤਿਕ ਤੌਰ 'ਤੇ ਉਹ ਰਿਜ਼ਰਵੇਸ਼ਨ ਲੈਣ ਵੱਖ-ਵੱਖ ਪੱਧਰ 'ਤੇ। ਉਹਨਾਂ ਲੋਕਾਂ ਨੂੰ ਵੀ ਪਹਿਚਾਣੋ। ਇਹ ਰਮਦਾਸੀਆਂ ਦੇ ਵਿੱਚ ਵੀ ਆ। ਉਹ ਰਮਦਾਸੀਆਂ ਦੇ ਲੋਕ ਆ ਜਿਹੜੇ, ਉਹ ਰਮਦਾਸੀਆਂ ਨੂੰ ਮਜ਼੍ਹਬੀ ਵਾਲਮੀਕੀਆਂ ਦੇ ਵਿਰੁੱਧ ਭੜਕਾਉਂਦੇ ਆ 24 ਘੰਟੇ। ਤੇ ਮਜ਼੍ਹਬੀ ਵਾਲਮੀਕੀਆਂ ਦੇ ਲੋਕ ਆ ਜਿਹੜੇ ਚੁਣੇ ਹੋਏ, ਉਹਨਾਂ ਦੀ ਬੈਕਗਰਾਉਂਡ ਦੇਖੋ, ਜਾਂ ਤਾਂ ਉਹ ਨੌਕਰੀਆਂ ਦੇ ਉੱਪਰੋਂ ਅਸਤੀਫਾ ਦੇ ਕੇ ਆਏ ਹੁੰਦੇ ਆ ਲੋਕ, ਜਾਂ ਉਹ ਰਿਟਾਇਰਮੈਂਟ ਲੈ ਕੇ ਆਏ ਹੁੰਦੇ ਆ ਲੋਕ। ਉਹ 24 ਘੰਟੇ ਉਹਨਾਂ ਨੇ ਇਹਨੂੰ ਧੰਦਾ ਬਣਾਇਆ ਹੋਇਆ, 12.5% ਰਿਜ਼ਰਵੇਸ਼ਨ ਨੂੰ, ਠੀਕ ਆ, ਧੰਦਾ ਬਣਾਇਆ, ਪੈਸਾ ਇਕੱਠਾ ਕਰਦੇ ਆ। ਉਹ 24 ਘੰਟੇ ਨਿੰਦਦੇ ਤਾਂ ਸਾਨੂੰ ਇਹ ਪ੍ਰੇਰਿਤ ਕਰਦੇ ਰਹਿੰਦੇ ਕਿ ਤੁਹਾਡਾ ਸਭ ਤੋਂ ਵੱਡੇ ਦੁਸ਼ਮਣ ਹੀ ਇਹ ਆ। ਪਰ ਜਦੋਂ ਵੋਟਾਂ ਹੁੰਦੀਆਂ, ਉਹ ਉਹਨਾਂ ਹੀ ਰਮਦਾਸੀਆਂ ਦੇ ਨਾਲ ਜਾਂ ਚਮਾਰਾਂ ਦੇ ਨਾਲ ਜਾਂ ਧਰਮੀਆਂ ਦੇ ਨਾਲ ਖੜ੍ਹ ਕੇ ਉਹਨਾਂ ਨੂੰ ਮਜ਼ਬੂਤ ਕਰਨ ਦੇ ਲਈ ਕੰਮ ਕਰਦੇ ਆ। ਉਹਨਾਂ ਲੋਕਾਂ ਨੂੰ ਵੀ ਨੰਗੇ ਕਰਨਾ ਆਪਣਾ ਫਰਜ਼ ਹੈ।
ਔਰ ਜਦੋਂ ਤੁਹਾਡੇ ਕੋਲੇ ਆਣ ਕੇ ਅਜਿਹੀ ਗੱਲ ਕਰਦੇ ਆ, ਮੇਰੇ ਕੋਲੇ ਤਾਂ ਹਰ ਬੰਦੇ ਦੇ ਮੈਂ ਪ੍ਰੂਫ ਸਾਂਭ ਕੇ ਰੱਖੇ ਆ, ਮੇਰੇ ਨਾਲ ਤਾਂ ਇਹ ਗੱਲ ਨਹੀਂ ਕਰਦੇ। ਜਦੋਂ ਮੈਂ ਗੱਲ ਕਰਦਾ ਤਾਂ ਫਿਰ ਇਹ ਮੇਰੀਆਂ ਤਾਂ ਇਹਨਾਂ ਸੋਸ਼ਲ ਮੀਡੀਆ ਦੇ ਉੱਪਰ ਅਕਾਊਂਟਾਂ 'ਤੇ ਜਿਹੜੀਆਂ ਉਹ ਕੰਪਲੇਂਟਾਂ ਕਰਨ ਲੱਗ ਜਾਂਦੇ ਆ। ਉਹਨਾਂ ਲੋਕਾਂ ਨੂੰ ਵੀ ਨੰਗੇ ਕਰਨਾ। ਕੁਝ ਕੁ ਕਹਿੰਦੇ ਆ ਸਾਡੀ ਆ ਤੁਹਾਡੀ ਪਾਰਟੀ, ਇਹਦੇ ਮੈਂਬਰ ਬਣੋ, ਅਤੇ ਆਪ ਭਾਰਤੀ ਜਨਤਾ ਪਾਰਟੀ ਦੇ ਮੈਂਬਰ ਆ, ਭਾਰਤੀ ਜਨਤਾ ਪਾਰਟੀ ਦੇ ਵਿੱਚ ਚਲੇ ਗਏ, ਸਾਡੇ ਸਮਾਜ ਨੂੰ ਵਰਗਲਾਉਂਦੇ ਰਹੇ ਅਤੇ ਵਰਗਲਾ ਕੇ ਦੂਜਾ ਖੁਦ ਕੋਸ਼ਿਸ਼ ਕਰਦੇ ਰਹੇ ਕਿ ਸਾਨੂੰ ਇਹ ਜਿਹੜੀ ਮਨੂਵਾਦੀ ਭਾਰਤੀ ਜਨਤਾ ਪਾਰਟੀ ਹੈ ਕਿਤੇ ਨਾ ਕਿਤੇ ਕੋਈ ਟਿਕਟ ਟੁਕਟ ਦੇ ਦੂਗੀ। ਅਤੇ ਖੁਦ ਪਹਿਲਾਂ ਜਿੰਨਾ ਟਾਈਮ ਨੌਕਰੀ 'ਤੇ ਰਹੇ, ਵੱਡੇ ਅਹੁਦੇ ਲੈ ਕੇ, ਅਤੇ ਉਦੋਂ ਇਹਨਾਂ ਨੂੰ ਸਮਾਜ ਤੋਂ ਮੁਸ਼ਕ ਆਉਂਦਾ ਸੀ। ਸੋ ਸਾਥੀਓ, ਮੇਰੀ ਆਮ ਲੋਕਾਂ ਨੂੰ ਅਪੀਲ ਆ, ਜਿਹੜੇ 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 ਸਮਾਜ ਦੇ ਜਿਹੜੇ ਹੈਗੇ ਨੇ ਸਮਾਜ ਨੂੰ ਵੇਚਣ ਵਾਲੇ ਲੋਕ ਜਾਂ ਸਮਾਜ ਦੀ ਦਲਾਲੀ ਕਰਕੇ ਆਪਣੇ ਪਰਿਵਾਰ ਅਤੇ ਆਪਣਾ ਖੁਦ ਦਾ ਢਿੱਡ ਪਾਲਣ ਵਾਲੇ ਲੋਕ, ਉਹਨਾਂ ਨੂੰ ਮੇਰੀ ਅਪੀਲ ਨਹੀਂ। ਮੇਰੀ ਅਪੀਲ ਉਹਨਾਂ ਭੋਲੇ ਭਾਲੇ ਲੋਕਾਂ ਨੂੰ ਆ ਜਿਹੜੇ ਇਹਨਾਂ ਦੀਆਂ ਗੱਲਾਂ ਮਗਰ ਲੱਗ ਜਾਂਦੇ ਨੇ, ਕਿ ਇਹਨਾਂ ਲੋਕਾਂ ਤੋਂ ਬਚਣਾ। ਰਮਦਾਸੀਆ ਸਮਾਜ ਆਪਣੇ ਉਹਨਾਂ ਰਮਦਾਸੀਆ ਲੀਡਰਾਂ ਤੋਂ ਬਚੋ ਜਿਹੜੇ ਤੁਹਾਨੂੰ ਭੜਕਾਉਂਦੇ ਨੇ ਮਜ਼੍ਹਬੀ ਸਿੱਖ ਵਾਲਮੀਕਨ ਸਮਾਜ ਦੇ ਲੋਕਾਂ ਦੇ ਵਿਰੁੱਧ, ਅਤੇ ਜਿਹੜੇ ਮਜ਼੍ਹਬੀ ਸਿੱਖ ਵਾਲਮੀਕਨ ਸਮਾਜ ਦੇ ਲੋਕ ਆ ਉਹ ਉਹਨਾਂ ਲੋਕਾਂ ਤੋਂ ਬਚੋ, ਸਗੋਂ ਉਹਨਾਂ ਦੀ ਵਿਰੋਧਤਾ ਕਰੋ ਵੱਧ ਤੋਂ ਵੱਧ ਜਿਹੜੇ ਤੁਹਾਡੇ ਕੋਲ ਆਉਂਦੇ ਨੇ। ਵੀ ਜਿਹੜੇ ਕਹਿੰਦੇ ਨੇ ਕਿ ਉਹ ਕਹਿੰਦੇ ਵੀ ਸਭ ਤੋਂ ਵੱਡੇ ਦੁਸ਼ਮਣ ਤੁਹਾਡੇ ਰਮਦਾਸੀਏ, ਚਮਾਰ ਆ, ਧਰਮੀ ਜੋ ਵੀ ਇਹਨਾਂ ਨੂੰ ਕਹਿੰਦੇ ਹੈਗੇ ਆ, ਉਹ ਨੇ, ਕਿਉਂਕਿ ਉਹਨਾਂ ਦੀ ਬੈਕਗਰਾਉਂਡ ਦੇਖੋ, ਵੋਟਾਂ ਮੌਕੇ ਉਹਨਾਂ ਨਾਲ ਖੜ੍ਹੇ ਹੁੰਦੇ ਆ। ਇਹ ਮਨੂਵਾਦੀ ਲੋਕ ਨੇ, ਇਹ RSS ਦੇ ਏਜੰਟ ਲੋਕ ਨੇ। ਸੋ ਅੱਜ ਤੁਹਾਡੇ ਕੋਲੇ ਮੌਕਾ ਸਤਿਕਾਰਯੋਗ ਸਾਥੀਓ, ਤੁਸੀਂ ਬਹੁਜਨ ਸਮਾਜ ਪਾਰਟੀ ਨੂੰ ਮਜ਼ਬੂਤ ਕਰੋ। ਮੈਂ ਇਹ ਦਾਅਵੇ ਨਾਲ ਕਹਿੰਦਾ ਕਿ ਪੂਰੇ ਭਾਰਤ ਦੇ ਵਿੱਚ ਇੱਕੋ ਇੱਕ ਸੂਬਾ ਉੱਤਰ ਪ੍ਰਦੇਸ਼ ਆ ਜਿੱਥੇ ਬਹੁਜਨ ਸਮਾਜ ਪਾਰਟੀ ਦੀ ਸਰਕਾਰ ਨੇ ਬੇਜ਼ਮੀਨੇ ਲੋਕਾਂ ਨੂੰ, ਜਾਤ ਦੇਖ ਕੇ ਨਹੀਂ, ਬੇਜ਼ਮੀਨੇ ਲੋਕਾਂ ਨੂੰ ਜ਼ਮੀਨਾਂ ਵੰਡੀਆਂ। ਸਾਡੇ ਸਟੇਟ ਦੇ ਪ੍ਰਧਾਨ ਸਰਦਾਰ ਜਸਵੀਰ ਸਿੰਘ ਗੜ੍ਹੀ ਤਾਂ ਬੰਦਿਆਂ ਦੇ ਨਾਮ ਵੀ ਦੱਸਦੇ ਆ ਵੀ ਕਿਹੜੇ ਕਿਹੜੇ ਪੰਡਤਾਂ ਨੂੰ ਅਤੇ ਜੱਟ ਸਿੱਖ ਭਾਈਚਾਰੇ ਨੂੰ ਵੰਡੀਆਂ ਜ਼ਮੀਨਾਂ, ਹੈ ਨਾ। ਵਾਲਮੀਕੀ ਭਾਈਚਾਰੇ ਨੂੰ 2 ਲੱਖ ਦੇ ਕਰੀਬ ਇੱਕੋ ਦਿਨ ਜਿਹੜੇ ਹੈਗੇ ਆ ਆਪਣਾ ਮਤਲਬ ਕਿ ਪੱਕੇ ਕੀਤੇ ਬੰਦੇ, ਪੱਕੇ ਕਰਕੇ ਉਹਨਾਂ ਨੂੰ ਮਤਲਬ ਜਿਹੜਾ ਸਰਕਾਰੀ ਮੁਲਾਜ਼ਮ ਦਾ ਸਟੇਟਸ ਦੇ ਕੇ ਪੇ ਕਮਿਸ਼ਨ ਵੀ ਦਿੱਤਾ।
ਤੇ ਉਸ ਤੋਂ ਬਿਨਾਂ ਨੌਕਰੀਆਂ ਪੁਲਿਸ ਦੇ ਵਿੱਚ, ਟੀਚਿੰਗ ਮਹਿਕਮੇ ਦੇ ਵਿੱਚ ਬਹੁਤ ਕੰਮ ਨੇ। ਜੇ ਤੁਸੀਂ ਗੂਗਲ ਕਰੋਗੇ ਤਾਂ ਤੁਹਾਨੂੰ ਪਤਾ ਲੱਗ ਜੂਗਾ। ਸੋ ਇਹ ਬੇਨਤੀਆਂ, ਵੀਡੀਓ ਕਾਫੀ ਲੰਬੀ ਹੋ ਗਈ, ਗੱਲਾਂ ਬਾਤਾਂ ਸਾਰੀਆਂ ਇੱਕ ਵੀਡੀਓ 'ਚ ਨਹੀਂ ਹੋ ਸਕਦੀਆਂ। ਅੱਜ ਸਾਡੇ ਕੋਲੇ ਮੌਕਾ ਹੈ, 5 ਸਾਲ ਚੀਕਾਂ ਮਾਰਨ ਨਾਲੋਂ, ਚੰਘਾੜਾਂ ਮਾਰਨ ਨਾਲੋਂ, ਤਰਲੇ ਕਰਨ ਨਾਲੋਂ ਜੇ ਤੁਸੀਂ ਇਸ ਵਾਰ ਬਹੁਜਨ ਸਮਾਜ ਪਾਰਟੀ ਨੂੰ ਵੋਟਾਂ ਪਾ ਕੇ ਇਹਨਾਂ ਦੇ ਮੈਂਬਰ ਪਾਰਲੀਮੈਂਟ ਬਣਾਉਂਦੇ ਆ, ਤਾਂ ਪੰਜਾਬ ਦੇ ਵਿੱਚ ਥੜਥੱਲੀ ਮੱਚ ਜੂ। ਅਸੀਂ ਤੁਹਾਨੂੰ ਇਹ ਨਹੀਂ ਕਹਿੰਦੇ ਕਿ ਕਿਰਪਾਨਾਂ ਚੱਕੋ, ਡਾਂਗਾਂ ਚੱਕੋ, ਤੋਪਾਂ ਚੱਕੋ, ਰਫਲਾਂ ਚੱਕੋ, ਲੜਾਈ ਲੜੋ। ਲੜਾਈ ਸਿਰਫ ਤੇ ਸਿਰਫ ਬਟਨ ਦੀ ਹੈ। ਜਦੋਂ ਤੁਸੀਂ ਬਟਨ ਦਬਾਉਣਾ, ਉਦੋਂ ਜਾਂ ਤੁਸੀਂ ਆ ਜਾਂ ਤੁਹਾਡਾ ਰੱਬ ਆ, ਜੇ ਕੋਈ ਹੈ ਜਿਹਨੂੰ ਤੁਸੀਂ ਮੰਨਦੇ ਹੋ। ਬਾਹਰ ਆਣ ਕੇ ਜਿਹਨੂੰ ਮਰਜ਼ੀ ਕਹਿ ਦਿਓ, ਜੇ ਤੁਸੀਂ ਮਤਲਬ ਕਿ ਕਿਸੇ ਦਾ ਮਾਣ ਤਾਣ ਰੱਖਣਾ ਵੀ ਭਾਈ ਵੋਟ ਤੈਨੂੰ ਪਾਈ ਹੈ, ਪਰ ਤੁਹਾਡੀ ਪਰਦੇ ਦੇ ਵਿੱਚ ਵੋਟ ਪੈਣੀ ਹੈ, ਤੁਹਾਨੂੰ ਕੋਈ ਇਸ ਚੀਜ਼ ਦਾ ਖਤਰਾ ਨਹੀਂ। ਤੇ ਬਾਕੀ ਜਿਹੜੇ ਸਮਾਜ ਦੀ ਦਲਾਲੀ ਕਰਕੇ ਮਨੂਵਾਦੀਆਂ ਦੇ ਨਾਲ ਰਲੇ ਹੋਏ ਲੋਕ ਆ, ਉਹਨਾਂ ਨੂੰ ਮੈਂ ਦੁਰ ਫਿੱਟੇ ਮੂੰਹ ਵੀ ਕਹਿੰਦਾ ਤੇ ਉਹਨਾਂ ਨੂੰ ਇਹ ਸਲਾਹ ਵੀ ਦਿੰਦਾ ਕਿ ਜੇਕਰ ਤੁਹਾਡੀ ਜ਼ਮੀਰ ਆ ਜਿਹੜੀ ਇਹ ਅਜੇ ਵੀ ਮਤਲਬ ਕਿ ਮਰੀ ਹੋਈ ਆ, ਤਾਂ ਫਿਰ ਤੁਹਾਨੂੰ ਜ਼ਰੂਰ ਆਪਣੇ ਆਪ 'ਤੇ ਜਿਹੜਾ ਪਸ਼ਚਾਤਾਪ ਕਰਨਾ ਚਾਹੀਦਾ, ਕਿਉਂਕਿ ਤੁਹਾਡਾ ਇਤਿਹਾਸ, ਤੁਹਾਡੇ ਬਜ਼ੁਰਗਾਂ ਦਾ ਇਤਿਹਾਸ ਇੰਨਾ ਮਾੜਾ ਨਹੀਂ ਜਿੰਨਾ ਤੁਸੀਂ ਸਾਬਤ ਕਰਨ 'ਤੇ ਲੱਗੇ ਹੋਏ ਹੋ। ਤੁਹਾਡੇ ਬਜ਼ੁਰਗਾਂ ਦਾ ਇਤਿਹਾਸ ਬੜਾ ਪਵਿੱਤਰ ਆ, ਬੜਾ ਸੁਨਹਿਰੀ ਅੱਖਰਾਂ ਨਾਲ ਲਿਖਿਆ ਹੋਇਆ ਇਤਿਹਾਸ ਆ, ਪਰ ਤੁਸੀਂ ਜਦੋਂ ਇਹੋ ਜਿਹੇ ਕੰਮ ਕਰਦੇ ਹੋ, ਮਨੂਵਾਦੀਆਂ ਨਾਲ ਰਲਦੇ ਹੋ ਜਾਂ RSS ਦੇ ਨਾਲ ਰਲ ਕੇ ਸਮਾਜ ਦੀ ਦਲਾਲੀ ਕਰਦੇ ਹੋ, ਤਾਂ ਉੱਥੇ ਸਮਾਜ ਦਾ ਜਿਹੜਾ ਇਤਿਹਾਸ ਆ ਉਹ ਵੀ ਕਿਤੇ ਨਾ ਕਿਤੇ ਸ਼ਰਮਸਾਰ ਹੁੰਦਾ। ਇਹਨਾਂ ਬੇਨਤੀਆਂ ਨਾਲ ਤੁਹਾਡੇ ਤੋਂ ਰਜ਼ਾ ਲੈਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੈ ਭੀਮ, ਜੈ ਭਾਰਤ।